4953 ਅੱਖਰ ਨੇ ਜਪਜੀ ਸਾਹਿਬ ਦੇ, 4953 ਲਗਾ ਮਾਤਰਾ ਨੇ ਜਪਜੀ ਸਾਹਿਬ ਦੀਆਂ। ਇੰਨਾ ਧਿਆਨ ਨਾਲ ਪਾਠ ਕਰਨਾ ਪੈਂਦਾ ਜਪਜੀ ਸਾਹਿਬ ਦਾ, ਇਸੇ ਕਰਕੇ ਬ੍ਰਹਮ ਗਿਆਨ ਤੱਕ ਲੈ ਜਾਂਦਾ। ਆਰੇ ਚੱਲ ਜਾਂਦੇ ਨੇ ਪਰ ਜਪਜੀ ਸਾਹਿਬ ਦਾ ਪਾਠ ਚੱਲਦਾ ਰਹਿੰਦਾ ਅੰਦਰ। ਇੰਨਾ ਧਿਆਨ ਗੋਚਰ ਹੈ ਜਪਜੀ ਸਾਹਿਬ ਦਾ ਪਾਠ। ਜਿੰਨੀਆਂ ਲਗਾ ਮਾਤਰਾ ਜਪਜੀ ਸਾਹਿਬ ਦੀ ਬਾਣੀ ਤੇ ਆਨੰਦ ਸਾਹਿਬ ਦੀ ਬਾਣੀ ਨੂੰ ਲੱਗਦੀਆਂ ਨੇ, ਕਿਸੇ ਬਾਣੀ ਨੂੰ ਨਹੀਂ ਲੱਗਦੀ। ਅੱਜ ਜਿਹਨੂੰ ਆਪਾਂ ਕਹਿੰਦੇ ਆ ਵੀ ਜਾਪ ਸਾਹਿਬ ਦੀ ਬਾਣੀ ਮਹਿੰਗੀ ਹੈ, ਔਖੀ ਤਾਂ ਨਹੀਂ ਕਹਿਣਾ ਚਾਹੀਦਾ ਬਾਣੀ ਨੂੰ ਕਦੇ ਵੀ। ਬਾਣੀ ਗੁਰੂ ਹੈ ਨਾ, ਗੁਰੂ ਕਦੇ ਔਖਾ ਨਹੀਂ ਹੁੰਦਾ। ਗੁਰੂ ਸਾਡੀਆਂ ਔਖਿਆਈਆਂ ਦੂਰ ਕਰ ਦਿੰਦਾ ਤੇ ਆਪ ਔਖਾ ਕਿਵੇਂ ਹੋ ਸਕਦਾ? ਜਿਹੜੀ ਪੜ੍ਹੀ ਨਾ ਜਾਏ, ਵਿਚਾਰੀ ਨਾ ਜਾਏ, ਉਹਨੂੰ ਕਹਿਣਾ ਜੀ ਬਾਣੀ ਮਹਿੰਗੀ ਬੜੀ ਹੈ। ਇਹ ਵੀ ਸਿੱਖਣ ਵਾਲੀ ਬਾਤ ਹੈ। ਕਈ ਵੀ ਆਪਾਂ ਸਤਿਕਾਰ ਕਰਦੇ ਕਰਦੇ ਵੀ ਨਿਰਾਦਰ ਕਰ ਜਾਂਦੇ ਹਾਂ। ਇਹ ਬਾਣੀ ਬੂਣੀ ਪੜ੍ਹ ਲਿਆ ਕਰ, ਬਾਣੀ ਤਾਂ ਹੁੰਦੀ ਹੈ, ਬੁਣੀ ਕੀ ਹੁੰਦੀ ਹੈ? ਸੇਵਾ ਸੂਵਾ ਕਰ ਲੈ, ਇੱਥੇ ਬੈਠਾ ਸੇਵਾ ਤਾਂ ਚਲੋ ਮੰਨਿਆ, ਸੂਵਾ ਕੀ ਹੁੰਦੀ ਹੈ? ਤੇ ਜਿੱਥੇ ਗੁਰੂ ਦਾ ਅੱਖਰ ਅੱਗੇ ਲੱਗਦਾ ਨਾ, ਗੁਰੂ ਕੀ ਬਾਣੀ, ਉਹ ਅਦਬ ਨਾਲ ਕਹਿਣਾ, ਗੁਰੂ ਕੀ ਬਾਣੀ, ਗੁਰੂ ਕੀ ਸੇਵਾ, ਗੁਰੂ ਕਾ ਲੰਗਰ, ਗੁਰੂ ਕੀ ਸੰਗਤ, ਉਹਨੂੰ ਅਦਬ ਨਾਲ ਕਹਿਣਾ। ਸਿੱਖਣਾ ਨਾ ਆਪਾਂ, ਸਿੱਖ ਜੋ ਹੋਏ ਫਿਰ।